4, 5, 10 ਤਾਂ ਇਹ ਨਿਕਲੇ ਨੇ ਜਿਨ੍ਹਾਂ ਦੇ ਨੰਬਰ ਜੋ ਬਹੁਤ ਹੀ ਵੀਕ ਹੈ, ਬਹੁਤ ਕਮਜ਼ੋਰ ਹੈ, ਉਹਨਾਂ ਦੇ ਪੇਰੈਂਟਸ। ਮੱਖਣ ਖਾਓ, ਚਾਹ ਤੇ ਜ਼ੋਰ ਨਾ ਦਿਓ, ਫਾਸਟ ਫੂਡ ਤੇ ਜ਼ੋਰ ਨਾ ਦਿਓ, ਮੱਖਣ ਦਾ, ਲੱਸੀ ਦਾ ਇਸਤੇਮਾਲ ਕਰੋ ਜਿਹਦੇ ਵਿਟਾਮਿਨ।
ਵਿੱਚੋਂ 60 ਤੋਂ 70 ਬੱਚੇ ਅਜਿਹੇ ਨਿਕਲੇ ਜਿਨ੍ਹਾਂ ਨੂੰ ਪਤਾ ਨਹੀਂ ਸੀ ਕਿ ਸਾਡੀ ਆਈਸਾਈਟ ਵੀਕ ਹੈ। ਤਾਂ ਉਸ ਤਰ੍ਹਾਂ ਜੇ ਕੋਈ ਬੱਚੇ ਪੇਰੈਂਟਸ ਮਤਲਬ ਇੰਨੇ ਗਰੀਬ ਹੈ ਕਿ ਉਹ ਸਪੈਕਸ ਤੱਕ ਵੀ ਨਹੀਂ ਲੈ ਸਕਦੇ, ਤਾਂ ਅਸੀਂ ਉਹਨਾਂ ਨੂੰ ਸਕੂਲ ਵੱਲੋਂ ਪ੍ਰੋਵਾਈਡ ਕਰਵਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਤੋਂ ਫੇਰ ਸਵਾਗਤ ਹੈ ਤੁਹਾਡਾ ਚੈਨਲ Thinking of Punjab ਤੇ। ਦੱਸ ਦਈਏ ਕਿ ਸ਼ਿਵਾਲਿਕ ਸੀਨੀਅਰ ਸੈਕੰਡਰੀ ਸਕੂਲ ਜਲਾਲਾਬਾਦ ਵਿਖੇ ਸਕੂਲ ਦੀ ਮੈਨੇਜਮੈਂਟ ਦੇ ਵੱਲੋਂ ਬੱਚਿਆਂ ਦੇ ਮੁਫਤ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਕੈਂਪ ਦੇ ਵਿੱਚ ਲਗਭਗ 200 ਬੱਚਿਆਂ ਦੇ ਅੱਖਾਂ ਦੇ ਚੈੱਕਅਪ ਕੀਤੇ ਗਏ, ਜਿਸ ਦੇ ਵਿੱਚ 60% ਦੱਸਿਆ ਜਾ ਰਿਹਾ ਹੈ ਕਿ ਅਜਿਹੇ ਬੱਚੇ ਹਨ ਕਿ ਜਿਨ੍ਹਾਂ ਨੂੰ ਹਾਲੇ ਤੱਕ ਇਹ ਨਹੀਂ ਪਤਾ ਕਿ ਉਹਨਾਂ ਦੇ ਅੱਖਾਂ ਦੇ ਮਸਲਸ ਵੀਕ ਹਨ। ਅਤੇ ਕੀ ਕੁਝ ਕਹਿਣਾ ਇਸ ਬਾਰੇ ਮੈਨੇਜਮੈਂਟ ਦਾ, ਆਓ ਉਹ ਵੀ ਸੁਣ ਲੈਂਦੇ ਹਾਂ।
ਸ਼ਿਵਾਲਿਕ ਸੀਨੀਅਰ ਸੈਕੰਡਰੀ ਸਕੂਲ ਵਿੱਚ 2 ਦਿਨ ਤੋਂ ਅੱਖਾਂ ਟੈਸਟ ਦਾ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਸਕੂਲ ਦੇ 200 ਤੋਂ ਵੱਧ ਬੱਚਿਆਂ ਦੀਆਂ ਅੱਖਾਂ ਟੈਸਟ ਕੀਤੀਆਂ ਗਈਆਂ ਹਨ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਬੱਚੇ ਇਹੋ ਜਿਹੇ ਨਿਕਲੇ ਹਨ ਜਿਨ੍ਹਾਂ ਦੀਆਂ ਅੱਖਾਂ ਬਹੁਤ ਕਮਜ਼ੋਰ ਨੇ, ਉਹਨਾਂ ਨੂੰ ਨੰਬਰ ਐਨਕਾਂ ਦਿੱਤੇ ਗਏ ਹਨ। ਕੁਝ ਬੱਚੇ 4, 5, 10 ਤਾਂ ਇਹ ਨਿਕਲੇ ਨੇ ਜਿਨ੍ਹਾਂ ਦੇ ਨੰਬਰ ਜੋ ਬਹੁਤ ਹੀ ਵੀਕ ਹੈ, ਬਹੁਤ ਕਮਜ਼ੋਰ ਹੈ, ਉਹਨਾਂ ਦੇ ਪੇਰੈਂਟਸ ਨੂੰ ਸੱਦ ਕੇ ਉਹਨਾਂ ਨੂੰ ਸਮਝਾਇਆ ਗਿਆ ਹੈ ਵੀ ਇਹਨਾਂ ਦੇ ਅੱਖਾਂ ਦਾ ਇਲਾਜ ਕਰਾਓ, ਟੈਸਟ ਕਰਾਓ। ਨਾਲ ਦੀ ਨਾਲ ਅਡੈਕਸੋਲਿਨ ਦੀਆਂ ਗੋਲੀਆਂ ਜੋ ਕਿ ਅੱਖਾਂ ਦੀ ਤਾਕਤ ਵਾਸਤੇ ਵਰਤੀਆਂ ਜਾਂਦੀਆਂ ਨੇ, ਉਹ ਸਭ ਬੱਚਿਆਂ ਨੂੰ ਦਿੱਤੀਆਂ ਗਈਆਂ ਨੇ। ਤਾਂ ਹਦਾਇਤ ਕੀਤੀ ਗਈ ਹੈ ਵੀ ਜੇ ਪੁੱਜ ਸਕਦੇ ਜੇ ਤੇ ਸਭ ਵੱਧ ਤੋਂ ਵੱਧ ਮੱਖਣ ਖਾਓ, ਚਾਹ ਤੇ ਜ਼ੋਰ ਨਾ ਦਿਓ, ਫਾਸਟ ਫੂਡ ਤੇ ਜ਼ੋਰ ਨਾ ਦਿਓ, ਮੱਖਣ ਦਾ, ਲੱਸੀ ਦਾ ਇਸਤੇਮਾਲ ਕਰੋ ਜਿਹਦੇ ਵਿਟਾਮਿਨ ਏ ਪਾਲਕ ਸਾਗ ਵਿੱਚ ਹੁੰਦਾ ਹੈ, ਉਹ ਖਾਓ ਤਾਂ ਕਿ ਤੁਸੀਂ ਆਪ ਵੀ ਇਸ ਤੋਂ ਬਚ ਸਕੋ ਤੇ ਨਾਲ ਤੁਹਾਡੇ ਬਾਕੀ ਸਾਥੀ ਨੇ, ਬਾਕੀ ਸਭ ਨੂੰ ਸੰਦੇਸ਼ ਦਿਓ ਵੀ ਅਗਰ ਤੁਸੀਂ ਮੱਖਣ ਖਾਓਗੇ, ਸਾਗ ਖਾਓਗੇ ਤੇ ਅੱਖਾਂ ਕਮਜ਼ੋਰ ਨਹੀਂ ਹੁੰਦੀਆਂ। ਮੈਂ ਉਮੀਦ ਕਰਨਾ ਕਿ ਸਾਰੇ ਬੱਚੇ ਸਾਰੇ ਇਲਾਕੇ ਦੇ ਵਿੱਚ ਇਸ ਗੱਲ ਨੂੰ ਪ੍ਰਚਾਰ ਕਰਨਗੇ ਤੇ ਆਉਣ ਦੇ ਸਮੇਂ 'ਚ ਲੋਕਾਂ ਨੇ ਇਸ ਬਿਮਾਰੀ ਤੋਂ ਬਚਤ ਹੋ ਸਕੇ, ਅੱਖਾਂ ਦੀ ਕਮਜ਼ੋਰੀ ਨਹੀਂ ਹੋਵੇਗੀ। ਧੰਨਵਾਦ।
ਸੀਨੀਅਰ ਸੈਕੰਡਰੀ ਸਕੂਲ ਵਿੱਚ ਅੱਜ ਬੱਚਿਆਂ ਦੀਆਂ ਅੱਖਾਂ ਦਾ ਚੈੱਕਅਪ ਕੈਂਪ ਚੱਲ ਰਿਹਾ ਸੀ, ਜਿਸ ਦਾ ਅੱਜ ਸਮਾਪਨ ਦਿਨ ਸੀ। ਉਸ ਦੇ ਵਿੱਚ ਬੱਚਿਆਂ ਦੀਆਂ ਅੱਖਾਂ ਚੈੱਕ ਕੀਤੀਆਂ ਗਈਆਂ, ਬੱਚਿਆਂ ਨੂੰ ਨਜ਼ਰ ਬਾਰੇ ਦੱਸਿਆ ਗਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਦੱਸਿਆ ਗਿਆ ਕਿ ਆਪਣੀ ਜੋ ਖੁਰਾਕ ਹੈ ਇੰਪਰੂਵ ਕਰੋ, ਮੋਬਾਈਲ ਘੱਟ ਤੋਂ ਘੱਟ ਵਰਤੋ ਔਰ ਆਪਣੀ ਸਿਹਤ ਦਾ ਧਿਆਨ ਰੱਖੋ।
ਮੈਮ, ਜੋ ਅੱਜ ਸਕੂਲ ਦੇ ਵਿੱਚ ਕੈਂਪ ਲਗਾਇਆ ਗਿਆ, ਤਾਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਜੀ, ਹਾਂਜੀ, ਜਿਵੇਂ ਤੁਸੀਂ ਜਾਣਦੇ ਹੋ ਕਿ ਸਕੂਲ ਵਿੱਚ ਪੜ੍ਹਾਈ ਤੇ ਖੇਡਾਂ ਦੇ ਨਾਲ ਨਾਲ ਅਸੀਂ ਬੱਚਿਆਂ ਦੀ ਸਿਹਤ ਦਾ ਵੀ ਪੂਰਾ ਪੂਰਾ ਧਿਆਨ ਰੱਖਦੇ ਹਾਂ। ਤਾਂ ਇਸ ਦੇ ਸਬੰਧ ਵਿੱਚ ਹੀ ਸਕੂਲ ਮੈਨੇਜਮੈਂਟ ਵੱਲੋਂ ਇੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਸਾਰੇ ਬੱਚਿਆਂ ਦੀਆਂ ਅੱਖਾਂ ਚੈੱਕ ਕੀਤੀਆਂ ਜਾਣ, ਕਿਉਂਕਿ ਕੁਝ ਪੇਰੈਂਟਸ ਕੋਲ ਇਸ ਦੇ ਲਈ ਟਾਈਮ ਹੀ ਨਹੀਂ ਤੇ ਕੁਝ ਬੱਚੇ ਪੇਰੈਂਟਸ ਅਵੇਅਰ ਵੀ ਨਹੀਂ ਹੈ ਇਸ ਬਾਰੇ ਵਿੱਚ।
ਤਾਂ 200 ਤੋਂ ਉੱਪਰ ਬੱਚਿਆਂ ਦੀਆਂ ਆਈਜ਼ ਚੈੱਕ ਕੀਤੀਆਂ ਗਈਆਂ, ਜਿਸ ਵਿੱਚੋਂ 60 ਤੋਂ 70 ਬੱਚੇ ਅਜਿਹੇ ਨਿਕਲੇ ਜਿਨ੍ਹਾਂ ਨੂੰ ਪਤਾ ਨਹੀਂ ਸੀ ਕਿ ਸਾਡੀ ਆਈਸਾਈਟ ਵੀਕ ਹੈ, ਤਾਂ ਉਹਨਾਂ ਨੂੰ ਦੱਸ ਦਿੱਤਾ ਗਿਆ ਹੈ। ਚਾਰ ਬੱਚਿਆਂ ਦੀ ਆਈਸਾਈਟ ਬਹੁਤ ਜ਼ਿਆਦਾ ਪ੍ਰੋਬਲਮ ਹੈ, ਕੁਝ ਦੀ ਤਾਂ ਕਾਫੀ ਚੈਕਿੰਗ ਹੋਣ ਵਾਲੀ ਹੈ ਤੇ ਕੁਝ ਬੱਚਿਆਂ ਦੀ ਮਤਲਬ 3 ਤੋਂ 4, 5 ਤੱਕ ਨੰਬਰ ਹੈ ਉਹਨਾਂ ਦਾ। ਉਹਨਾਂ ਦੇ ਹਾਂਜੀ, ਮੈਡੀਸਨ ਦਿੱਤੀ ਹੈ।
ਮੈਡੀਸਨ ਵੀ ਦਿੱਤੀ ਗਈ ਹੈ ਕੋਈ ਨਾਲ?
ਡਾਕਟਰ ਸਾਹਿਬ ਨੇ ਮੈਡੀਸਨ ਆਪਣੇ ਵੱਲੋਂ ਅਸੀਂ ਦੇ ਰਹੇ ਹਾਂ, ਕੱਲ ਤੋਂ ਇਹਨਾਂ ਨੂੰ ਦੇਵਾਂਗੇ। ਦੂਸਰਾ, ਜੇ ਕੋਈ ਬੱਚੇ ਪੇਰੈਂਟਸ ਮਤਲਬ ਇੰਨੇ ਗਰੀਬ ਹੈ ਕਿ ਉਹ ਸਪੈਕਸ ਤੱਕ ਵੀ ਨਹੀਂ ਲੈ ਸਕਦੇ, ਤਾਂ ਅਸੀਂ ਉਹਨਾਂ ਨੂੰ ਸਕੂਲ ਵੱਲੋਂ ਪ੍ਰੋਵਾਈਡ ਕਰਵਾਵਾਂਗੇ ਇਸ ਚੀਜ਼ ਨੂੰ।
Good afternoon, everyone. I am the student of 9th A class of Shivalik Senior Secondary School. यहाँ पर मैनेजमेंट और chairman sir and principal ma'am ने यहाँ पर एक आइज़ का शिविर लगवाया है, जिससे बच्चों को बहुत फ़ायदा हुआ है। कई कई स्टूडेंट्स को पता ही नहीं था कि हमें आइज़ का नंबर आया हुआ है या हमें स्पेक्स लगने वाली है, तो इस चेकअप के दौरान उन्हें ये सब पता चला है। और प्रिंसिपल मैम ने खास हमें ये निर्देश दिए हैं कि हमें ग्रीन वेजिटेबल्स खानी चाहिए, जंक फूड को अवॉइड करना चाहिए और लस्सी, मक्खन, इन सारी चीज़ों को खाना चाहिए। एंड हमें ये भी कहा गया है कि हमें मोबाइल का कम से कम प्रयोग करना चाहिए। Thanks.
Afternoon everyone, me Gurpreet from 8th A standard. मुझे पता नहीं था कि मेरी आईसाइट वीक है। मैं स्कूल वालों का धन्यवाद करती हूँ कि आपने ये कैंप लगाया और हमें पता चला कि हमारी आईसाइट वीक है और मेरे साथ और भी बच्चे होंगे जिनकी आईसाइट बहुत वीक होंगी। धन्यवाद। और हम ये प्रण करेंगे कि आज से मोबाइल फ़ोन नहीं चलाएंगे।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੇ ਅੱਜ ਅਸੀਂ ਸਾਡੇ school Shivalik senior secondary school ਵਿੱਚ ਰਿਸਪੈਕਟਡ ਚੇਅਰਮੈਨ ਸਰ ਤੇ ਕਮੇਟੀ ਮੈਂਬਰਸ ਤੇ ਪ੍ਰਿੰਸੀਪਲ ਮੈਮ ਨੇ ਮਿਲ ਕੇ ਅੱਜ ਅੱਖਾਂ ਦਾ ਸ਼ਿਵਰ ਲਵਾਇਆ ਸੀ ਤੇ ਅੱਜ ਸਾਡੇ ਸਾਰੇ ਸਕੂਲ ਦੇ ਬੱਚਿਆਂ ਦਾ ਬਹੁਤ ਫਾਇਦਾ ਹੋਇਆ, ਜਿਸ ਕਰਕੇ ਅੱਜ ਅਸੀਂ ਸਾਰੇ ਮਿਲ ਕੇ ਪ੍ਰਿੰਸੀਪਲ ਮੈਮ ਤੇ ਕਮੇਟੀ ਮੈਂਬਰ ਦਾ ਧੰਨਵਾਦ ਕਰਦੇ ਹਾਂ। ਤੇ ਕਈ ਬੱਚਿਆਂ ਨੂੰ ਪਤਾ ਹੀ ਨਹੀਂ ਸੀਗਾ ਕਿ ਉਹਨਾਂ ਦੀ ਅੱਖਾਂ ਦੀ ਕਮਜ਼ੋਰੀ ਹੈ ਤੇ ਅੱਜ ਉਹ ਇਸ ਕੈਂਪ ਦੇ ਕਾਰਨ ਪਤਾ ਲੱਗ ਗਿਆ ਉਹਨਾਂ ਨੂੰ ਤੇ ਉਹ ਅੱਗੇ ਤੋਂ ਧਿਆਨ ਰੱਖਣ।